ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਲੋਕਾਂ ਨੂੰ ਸੋਲਰ ਐਨਰਜੀ ਨਾਲ ਜੋੜਨ ਵਾਸਤੇ, ਜਿਹੜੇ ਸੋਲਰ ਪਲਾਂਟ ਆਪਣੇ ਛੱਤ ਤੇ ਲੱਗ ਜਾਂਦੇ ਨੇ, ਉਹਦੇ ਨਾਲ ਜੋੜਨ ਵਾਸਤੇ ਇੱਕ ਸਕੀਮ ਲਿਆਂਦੀ ਗਈ ਹੈ, ਜਿਸ ਸਕੀਮ ਨੂੰ ਕਿਹਾ ਗਿਆ ਛੱਤ ਤੇ ਸੋਲਰ ਪਲਾਂਟ ਲਗਾਓ, ਬਿਜਲੀ ਬਚਾਓ ਤੇ ਪੈਸੇ ਕਮਾਓ। ਇਹ ਜਿਹੜੀ ਸਕੀਮ ਹੈ, ਇਹ ਬਹੁਤ ਹੀ ਵਧੀਆ ਸਕੀਮ ਹੈਗੀ ਹੈ, ਜਿਹਦੇ ਤਹਿਤ ਆਪਾਂ ਆਪਣੇ ਆਮ ਜਿਹੜੇ ਘਰਾਂ ਦੀਆਂ ਛੱਤਾਂ ਉੱਤੇ ਸੋਲਰ ਪਲਾਂਟ ਲਗਵਾ ਸਕਦੇ ਹਾਂ ਤੇ ਉਹਦੇ ਵਾਸਤੇ ਜਿਹੜਾ P S P C L ਹੈਗਾ, ਉਹਦੇ ਵੱਲੋਂ ਤੁਹਾਨੂੰ ਸਬ ਭਾਰੀ ਸਬਸਿਡੀ ਦਿੱਤੀ ਜਾਂਦੀ ਹੈ। ਜਿਹੜੀ ਸਬਸਿਡੀ ਮਿਲਦੀ ਆ, ਉਹ ਜੇ ਤਾਂ ਤੁਹਾਡੇ ਬਿਜਲੀ ਦੀ ਖਪਤ ਇੱਕ ਸੌ ਪੰਜਾਹ ਕਿਲੋਵਾਟ ਤੱਕ ਹੈਗੀ ਆ, ਤਾਂ ਤੁਹਾਨੂੰ ਤੀਹ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਰੁਪਏ ਤੱਕ ਦੀ ਸਬਸਿਡੀ। ਜੇ ਡੇਢ ਸੌ ਤੋਂ ਤਿੰਨ ਸੌ ਤੱਕ ਯੂਨਿਟ ਤੁਹਾਡੀ ਮੱਚਦੀ ਹੈਗੀ ਆ ਮਹੀਨੇ ਦੀ, ਤਾਂ ਸੱਠ ਹਜ਼ਾਰ ਤੋਂ ਲੈ ਕੇ ਅਠੱਤਰ ਹਜ਼ਾਰ ਰੁਪਏ ਤੱਕ, ਤੇ ਇਸੇ ਤਰ੍ਹਾਂ ਤਿੰਨ ਸੌ ਤੋਂ ਉੱਪਰ ਵੀ ਤੁਹਾਡੀ ਜਿੰਨੀ ਬਿਜਲੀ ਬਚਦੀ ਹੈ, ਪਰ ਤੁਸ ਜਿਹੜੀ ਸਬਸਿਡੀ ਦੀ ਜਿਹੜੀ ਦਰ ਹੈਗੀ ਆ, ਉਹ ਅਠੱਤਰ ਹਜ਼ਾਰ ਰੁਪਈਆ ਮੈਕਸੀਮਮ ਹੈਗੀ ਆ ਤੇ ਤੁਹਾਨੂੰ ਉਹਦੇ ਤੇ ਸਬਸਿਡੀ ਮਿਲ ਸਕਦੀ ਹੈ। ਸੋ ਦੋਸਤੋ, ਆਪਾਂ ਦੇਖਦੇ ਹਾਂ ਕਿ ਜਿਹੜੀ ਬਿਜਲੀ ਦੀ ਜਿਹੜੀ ਖਪਤ ਹੁੰਦੀ ਹੈ, ਉਹਦੇ ਤੇ ਕਾਫੀ ਸਾਡੇ ਜਿਹੜੇ ਪੈਸੇ ਚਲੇ ਜਾਂਦੇ ਆ, ਕਾਫੀ ਮਹਿੰਗਾ ਪੈਂਦਾ ਆਪਾਂ ਨੂੰ। ਜੇ ਆਪਾਂ ਆਪਣੇ ਘਰਾਂ ਦੀਆਂ ਛੱਤਾਂ ਉੱਤੇ ਸੋਲਰ ਸਿਸਟਮ ਲਗਵਾ ਲਈਏ ਤੇ ਉਹਦੇ ਤੇ ਸਾਨੂੰ ਸਬਸਿਡੀ ਮਿਲ ਜਾਵੇ, ਤਾਂ ਉਹਦੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਸੋ P S P C L ਦੀ ਇਹ ਜਿਹੜੀ ਸਕੀਮ ਹੈਗੀ ਆ, ਇਹਦੇ ਵਾਸਤੇ ਅਰਜ਼ੀਆਂ ਦੀ ਮੰਗ ਵੀ ਕੀਤੀ ਗਈ ਹੈ। ਤੁਸੀਂ ਕਦੇ ਵੀ ਜਾ ਕੇ P S P C L ਦੇ ਜਿਹੜੇ ਸਬ ਡਿਵੀਜ਼ਨਲ ਆਫਿਸ ਹੁੰਦੇ ਆ ਨਾ, ਐਸ ਡੀ ਓ ਦਫ਼ਤਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਬਿਜਲੀ ਬੋਰਡ ਦੇ ਐਸ ਡੀ ਓ ਦੇ ਲੈਵਲ ਦੇ ਦਫ਼ਤਰ ਦਾ ਦਫ਼ਤਰ ਹੁੰਦੇ ਆ, ਤੁਹਾਡੇ ਨੇੜੇ ਕੋਈ ਹੋਊਗਾ ਤਾਂ ਉੱਥੇ ਜਾ ਕੇ ਤੁਸੀਂ ਆਪਣੀ ਪਲੇਨ ਪੇਜ ਤੇ ਐਪਲੀਕੇਸ਼ਨ ਦੇ ਸਕਦੇ ਹੋ। ਤੁਹਾਡੇ ਤੋਂ ਪਰਫਾਰਮਾ ਭਰਵਾ ਲੈਣਗੇ ਉਹ। ਇਸ ਤੋਂ ਇਲਾਵਾ ਦੋ ਨੰਬਰ ਨੋਟ ਕਰ ਲਓ, ਜਿਹੜੇ P S P C L ਵੱਲੋਂ ਇਸ ਸਕੀਮ ਨੂੰ ਡੀਲ ਕਰਦੇ ਨੇ। ਤੁਸੀਂ ਉਹਨਾਂ ਨੰਬਰਾਂ ਤੇ ਡਾਇਰੈਕਟ ਕਾਲ ਵੀ ਕਰ ਸਕਦੇ ਹੋ। ਉਹ ਹੈਗੇ ਨੇ ਛਿਆਨਵੇਂ ਚਾਰ ਸੌ ਇਕਾਹਠ ਤੇਈ ਤਿੰਨ ਸੌ ਬੱਤੀ। ਦੂਜਾ ਨੰਬਰ ਹੈਗਾ ਛਿਆਨਵੇਂ ਚਾਰ ਸੌ ਇਕਾਹਠ ਉਨੱਤੀ ਦੋ ਸੌ ਛਿਆਲੀ। ਇਸ ਤੋਂ ਇਲਾਵਾ ਤੁਸੀਂ ਵੈਬਸਾਈਟ ਹੈਗੀ ਹੈ ਇੱਕ, ਉਹ ਵੀ ਨੋਟ ਕਰ ਲਓ, W W W dot P M S U R Y A G H A R dot G O V dot in। ਇਸ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਇਸ ਸਕੀਮ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਦੋਸਤੋ, ਤੁਹਾਨੂੰ ਇੱਕ ਹੋਰ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ P S P S P C L ਵੱਲੋਂ ਜਿਹੜੇ ਵੀ ਘਰਾਂ ਨੇ ਦਸ ਕਿਲੋਵਾਟ ਤੱਕ ਦਾ ਸੋਲਰ ਪਲਾਂਟ ਲਾਉਣਾ ਨਾ, ਤਾਂ ਉਹਦੇ ਵਾਸਤੇ ਜਿਹੜੀ ਤਕਨੀਕੀ ਫਿਜ਼ੀਬਿਲਟੀ ਦੀ ਜਿਹੜੀ ਵੀ ਕੁਛ ਲੋੜਾਂ ਹੁੰਦੀਆਂ ਨੇ, ਉਹ ਵੀ ਉਹਨਾਂ ਵੱਲੋਂ ਇਗਨੋਰ ਕੀਤੀਆਂ ਜਾਣਗੀਆਂ। ਤੁਹਾਨੂੰ ਮਤਲਬ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਵੀ ਟੈਕਨੀਕਲ ਤੌਰ ਤੇ ਤੁਹਾਡੇ ਘਰ ਤੇ ਛੱਤ ਲੱਗ ਸਕਦਾ ਜਾਂ ਨਹੀਂ ਲੱਗ ਸਕਦਾ। ਉਹ ਸਾਰੀ ਫਿਜ਼ੀਬਿਲਟੀ ਹੈ ਜਿਹੜੀ, ਉਹ P S P C L ਵਾਲੇ ਆਪਣੇ ਲੈਵਲ ਤੇ ਠੀਕ ਦਰੁਸਤ ਕਰਕੇ ਫਿਰ ਤੁਹਾਡੇ ਉਹ ਸੋਲਰ ਪਲਾਂਟ ਲਗਾ ਕੇ ਜਾਣਗੇ। ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਵੀ ਸਾਡੇ ਲੱਗ ਸਕਦਾ ਕਿ ਨਹੀਂ ਲੱਗ ਸਕਦਾ। ਦਸ ਕਿਲੋਵਾਟ ਤੱਕ ਦਾ ਜਿਹਦਾ ਲੋਡ ਹੈਗਾ, ਉਹਨਾਂ ਦੇ ਆਰਾਮ ਨਾਲ ਲਗਾ ਕੇ ਜਾਇਆ ਹੋਊਗਾ।
ਲਗਾਇਆ ਜਾਊਗਾ। ਸੋ ਇਹਦੇ ਤੇ ਜਿਹੜੀ ਤੁਹਾਨੂੰ ਸਬਸਿਡੀ ਹੈ, ਜਿਹੜੀ ਕਿ ਤੀਹ ਹਜ਼ਾਰ ਰੁਪਏ ਤੋਂ ਲੈ ਕੇ ਅਠੱਤਰ ਹਜ਼ਾਰ ਰੁਪਏ ਤੱਕ ਹੈਗੀ ਹੈ, ਇਹ ਸਿੱਧੀ ਤੁਹਾਡੇ ਬੈਂਕ ਖਾਤੇ ਵਿੱਚ ਆ ਜਾਣੀ ਹੈ। ਕਿਸੇ ਵਿਚੋਲੇ ਦੀ ਲੋੜ ਨਹੀਂ, ਕਿਸੇ ਮਤਲਬ ਕਿਸੇ ਏਜੰਸੀ ਦੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਦਫ਼ਤਰ ਵਿੱਚ ਜਾਣ ਦੀ ਲੋੜ ਨਹੀਂ। ਜਿੰਨੀ ਵੀ ਸਬਸਿਡੀ ਬਣਿਆ ਕਰੇਗੀ, ਤੁਹਾਡੇ ਬੈਂਕ ਖਾ ਖਾਤਾ ਤੁਹਾਡੇ ਤੋਂ ਲਿਆ ਜਾਊਗਾ। ਜਦੋਂ ਇਸ ਸਕੀਮ ਦੇ ਤਹਿਤ ਤੁਹਾਡੇ ਫਾਰਮ ਭਰੇ ਜਾਣਗੇ, ਉਸ ਖਾਤੇ ਦੇ ਵਿੱਚ ਤੁਹਾਡੀ ਇਹ ਸਬਸਿਡੀ ਆ ਜਾਇਆ ਕਰੂਗੀ। ਸੋ ਦੋਸਤੋ, ਇਹ ਬਹੁਤ ਹੀ ਵਧੀਆ ਸਕੀਮ ਹੈਗੀ ਹੈ, ਜਿਹਦੇ ਤੇ ਤੁਸੀਂ ਖੁਦ ਹੀ ਬਿਜਲੀ ਆਪਣੀ ਪੈਦਾ ਕਰਨੀ ਆ, ਖੁਦ ਹੀ ਉਹ ਬਿਜਲੀ ਆਪਣੀ ਤੁਸੀਂ ਯੂਜ਼ ਕਰਨੀ ਆ। ਜਿਹੜੀ ਐਕਸਟਰਾ ਬਿਜਲੀ ਤੁਹਾਨੂੰ ਹੋ ਜਾਇਆ ਕਰੇਗੀ, ਉਹ ਸਰਕਾਰੀ ਉਹਦੇ ਵਿੱਚ ਚਲੀ ਜਾਇਆ ਕਰੇਗੀ, ਕੋਟੇ ਦੇ ਵਿੱਚ ਚਲੀ ਜਾਇਆ ਕਰੇਗੀ, ਉਹਦੇ ਤੁਹਾਨੂੰ ਪੈਸੇ ਮਿਲ ਜਾਇਆ ਕਰਨਗੇ। ਸੋ ਆਮ ਤੌਰ 'ਤੇ ਕਿਹਾ ਜਾਂਦਾ ਜੀ, ਜਿਹੜੇ ਟੈਕਨੀਕਲ ਮਾਹਰ ਹੈਗੇ ਨੇ ਨਾ, ਉਹ ਆਮ ਤੌਰ 'ਤੇ ਕਹਿੰਦੇ ਨੇ ਕਿ ਜੇ ਅਸੀਂ ਇੱਕ ਕਿਲੋ ਵਾਟ ਸੋਲਰ ਸਿਸਟਮ ਲਾ ਦਿੰਦੇ ਹਾਂ ਨਾ ਆਪਣੇ ਘਰ ਦੀ ਛੱਤ 'ਤੇ, ਤਾਂ ਸਮਝ ਲਓ ਅਸੀਂ ਪੱਚੀ ਤੋਂ ਤੀਹ ਜਿਹੜੇ ਦਰੱਖਤ ਉਹ ਪਾਲ ਰਹੇ ਹਾਂ। ਸੋ ਬਹੁਤ ਵੱਡੀ ਗੱਲ ਹੈਗੀ ਆ, ਵਾਤਾਵਰਨ ਨੂੰ ਬਚਾਉਣ ਦੇ ਵਿੱਚ ਵੀ ਆਪਾਂ ਇੱਦਾਂ ਆਪਣਾ ਯੋਗਦਾਨ ਪਾ ਸਕਦੇ ਹਾਂ। ਸੋ ਅੰਤ ਦੇ ਵਿੱਚ ਅਸੀਂ ਤੁਹਾਨੂੰ ਇਹੀ ਰਿਕੁਐਸਟ ਕਰਾਂਗੇ ਕਿ ਇਹ ਜਿਹੜੀ ਪੰਜਾਬ ਸਰਕਾਰ ਦੀ ਸਕੀਮ ਹੈਗੀ ਆ, ਛੱਤ ਤੇ ਸੋਲਰ ਪਲਾਂਟ ਲਗਾਓ, ਬਿਜਲੀ ਬਚਾਓ ਤੇ ਪੈਸੇ ਕਮਾਓ, ਇਸ ਸਕੀਮ ਦਾ ਆਓ ਆਪਾਂ ਸਾਰੇ ਲਾਭ ਲਈਏ। ਇਸ ਸਕੀਮ ਬਾਰੇ ਆਪਾਂ ਹੋਰਾਂ ਨੂੰ ਵੀ ਜਾਗਰੂਕ ਕਰੀਏ, ਤਾਂ ਜੋ ਵੱਧ ਤੋਂ ਵੱਧ ਲੋਕ ਇਸ ਸਕੀਮ ਦਾ ਫਾਇਦਾ ਲੈ ਸਕਣ। ਬਹੁਤ ਬਹੁਤ ਧੰਨਵਾਦ ਜੀ।